ਤੁਹਾਡੇ ਇਤਿਹਾਸ 'ਚ ਕੀ ਰੱਖਿਆ? ਉੱਥੇ ਕੀ ਹੈ? ਕੀ ਲੈਣ ਜਾਂਦੇ ਉੱਥੇ? ਗੁਰਬਾਣੀ ਤੋਂ ਦੂਰ ਭੱਜਣ ਖਾਤਰ ਜਾਂਦੇ ਆ। ਗੁਰਬਾਣੀ ਬਰਦਾਸ਼ਤ ਨਹੀਂ ਹੁੰਦੀ ਸੁਣਨੀ। ਸਾਡੇ ਕਰਮ ਸਹੀ ਨਹੀਂ। ਇਤਿਹਾਸ ਸੁਣਦੇ ਸਵਾਦ ਲੱਗਦਾ। ਇਤਿਹਾਸ ਖੋਟੇ ਬੰਦਿਆਂ ਦਾ ਇਤਿਹਾਸ ਹੈ। ਜਿਹੜੇ ਖੋਟੇ ਨੇ ਨਾ, ਖੋਟੇ ਸਿੱਖ ਸੀ, ਇਤਿਹਾਸ ਤਾਂ ਉਹਨਾਂ ਦਾ, ਮਿਸਲਾਂ ਵਾਲੇ ਤਾਂ ਖੋਟੇ ਤੇ ਸਾਰੀ ਖੋਟਿਆਂ ਦੇ ਬਾਣਾ ਲਹਾਇਆ ਸੀ। ਜਿਹੜਾ ਮਿਸਲ ਵਾਲਾ ਦਾਸ ਸੀ, ਸਭ ਦਾ ਬਾਣੇ ਲਹਾਇਆ ਨੇ, ਬਾਣਾ ਨਹੀਂ ਪਾਉਣ ਦਿੱਤਾ। ਤੇ ਫਿਰ ਬਾਣਾ ਉਹ ਤਾਂ ਫਿਰ ਅੰਦਰੋਂ ਤਾਂ ਬੈਰੇ ਕਰ ਦਿੱਤੇ ਸਾਡੇ। ਜਾਂ ਬਾਣਾ ਲਹਾ ਲਈਏ ਗੁਰੂ ਵਾਲਾ, ਜੇ ਰਾਜ ਕਰਨਾ ਗੁਰੂ ਵਾਲਾ ਬਾਣਾ ਲਾਹ ਦੇ, ਫਿਰ ਤੈਨੂੰ ਚੰਗਾ ਸਮਝੂ ਉਹ। ਸਾਨੂੰ ਕਿਵੇਂ ਚੰਗਾ ਸਮਝਦੇ ਵੀ ਮਿਸਲਾਂ ਵਾਲੇ? ਅੰਦਰੋਂ ਵੈਰ ਸੀ। ਰਣਜੀਤ ਸਿੰਘ ਉਹਦਾ ਹੱਥ ਨਾਲ ਰਸਦ ਨਹੀਂ ਸੀ ਲੈਂਦੇ ਸਿੰਘ, ਜ਼ਹਿਰ ਪਾ ਕੇ ਦੇ ਦੂ। ਆਪ ਚੁੱਕ ਕੇ ਲਿਆਉਂਦੇ ਤੇ ਬੋਰੀਆਂ ਮੋਦੀ ਖਾਨੇ ਚੋਂ, ਅਲਟ ਪਲਟ ਕਰਕੇ, ਜਿੱਥੋਂ ਸਾਰੀ ਫੌਜ ਦਾ ਰਾਸ਼ਨ ਸੀ। ਭਰੋਸਾ ਇੰਨਾ ਨਹੀਂ ਸੀ ਇਹਦੇ ਤੇ ਰਣਜੀਤ ਸਿੰਘ, ਜਿਹਨੂੰ ਕਹਿੰਦੇ ਮਹਾਰਾਜਾ। ਇਹਨਾਂ ਦਾ ਉਹ ਮਹਾਰਾਜਾ ਮੀਣਿਆਂ ਦਾ, ਸਾਡਾ ਤਾਂ ਕਾਣਾ ਸੀ, ਇਹਦਾ ਕਾਣਾ ਕਹਿੰਦੇ ਤੇ। ਇਹ ਹਾਲਤ ਰਹੀ ਹੈ ਪਿੱਛੇ। ਭਗਤ ਜੁਗੋ ਜੁਗ ਪੈਦਾ ਹੁੰਦੇ ਰਹੇ ਨੇ, ਪਰ ਕਿਉਂ ਲੀਜੈ ਗੜ ਬੰਕਾ ਭਾਈ ਵਾਲੀ ਕਹਾਣੀ ਕਿਸੇ ਨੇ ਵੀ ਨਹੀਂ ਦੱਸੀ। ਕੋਈ ਦੱਸ ਨਾ ਦਵੇ। ਜਿੱਦਣ ਇਹ ਦੱਸਤੀ, ਇਹ ਪ੍ਰਗਟ ਹੋ ਗਈ, ਦੁਨੀਆ ਨੇ ਫੜ ਲਈ, ਉਦਣ ਹੀ ਭਾਰਤ ਵਿਸ਼ਵ ਗੁਰੂ ਹੋ ਜੂ। ਵਿਸ਼ਵ ਗੁਰੂ ਤਾਂ ਹੋਇਆ ਹੋਇਆ ਸੀ, ਵਿਸ਼ਵ ਗੁਰੂ ਤਾਂ ਹੈ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਰੱਖਿਆ ਅੱਠਵੀਂ ਮੰਜ਼ਿਲ ਤੇ, ਪਰ ਉਹਨੂੰ ਦੱਸੇ ਕੌਣ ਵੀ ਇਹ 'ਚ ਆਹ ਲਿਖਿਆ ਹੋਇਆ। ਉਹ ਕਹਿੰਦੇ ਆਓ ਕੋਈ ਦੱਸੋ ਕੀ ਕਹਿੰਦਾ ਇਹ। ਇਹ ਕਹਿੰਦਾ ਗੁਰੂ ਹੈ। ਅੱਛਾ, ਗੁਰੂ ਦੱਸ ਨਹੀਂ ਸਕਦਾ, ਗੁਰੂ ਤਾਂ ਬੋਲਦਾ ਹੁੰਦਾ, ਉਹ ਤਾਂ ਬੋਲਦਾ ਹੈ ਨਹੀਂ, ਫਿਰ ਉਹ ਸਮਝਾ ਦਿੰਦਾ ਜੇ ਗੁਰੂ ਹੈ। ਗੁਰੂ ਆਪਣੇ ਅੰਦਰ ਕੀ ਹੈ ਸਮਝਾਉਂਦਾ ਨਾ। ਜਿਹੜਾ ਆਪਣੇ ਅੰਦਰ ਦੀ ਗੱਲ ਸਮਝਾ ਨਹੀਂ ਸਕਦਾ, ਗੁਰੂ ਨਹੀਂ ਹੋ ਸਕਦਾ। ਮੂਰਖਾਂ ਦਾ ਗੁਰੂ ਤਾਂ ਹੋ ਸਕਦਾ ਹੈ, ਮੂਰਖਾਂ ਦਾ ਗੁਰੂ ਤਾਂ ਹੋ ਸਕਦਾ, ਖਾਲਸੇ ਦਾ ਗੁਰੂ ਨਹੀਂ ਹੋ ਸਕਦਾ। ਪੋਥੀ ਸਾਹਿਬ ਹੈ ਉਹ, ਪੋਥੀ ਸਾਹਿਬ ਹੀ ਰਹੂਗਾ। ਪੋਥੀ ਸਾਹਿਬ ਦੇ ਵਿੱਚ ਅੱਖਰ ਨੇ, ਅੱਖਰ ਤੁਹਾਨੂੰ ਬੁਲਾਉਣਗੇ, ਜੋ ਗੁਰੂ ਬੋਲੇ ਉਹਨਾਂ ਤੋਂ ਅੱਖਰ ਆਏ ਨੇ। ਪਰਮੇਸ਼ਰ ਕਾ ਥਾਨ ਹੈ। ਜਿਹਨੂੰ ਤੁਸੀਂ ਗੁਰੂ ਹੈ ਗੁਰਦੇਵ ਕਹਿੰਦੇ ਹੋ, ਉਹ ਤੁਹਾਨੂੰ ਸਮਝਾਊਗਾ ਵੀ ਇਹ 'ਚ ਲਿਖਿਆ ਹੋਇਆ ਆਏ, ਉਹ ਬੰਦਾ ਹੀ ਹੋਊਗਾ।
ਤੇ ਹੁਣ ਤੇ ਵੀ ਸਿੱਖਾਂ ਨੇ ਕਿਉਂ ਨਾ ਫਿਰ ਦੱਸੀ ਗੱਲ? ਗੁਰੂ ਤੋਂ ਪੁੱਛ ਕੇ, ਗੁਰੂ ਤੋਂ ਪੁੱਛ ਲੈਂਦੇ ਜੇ ਗੁਰੂ ਹੈ। ਜਿਹੜਾ ਕਹਿੰਦਾ ਗੁਰੂ ਹੈ, ਪੁੱਛਿਆ ਕਿਉਂ ਨਾ ਉਹ ਤੇ ਹੁਣ ਤੱਕ? ਆਹ ਜਿਹੜੀ ਗੱਲ ਕਬੀਰ ਕਹਿੰਦਾ, ਕਿਉ ਲੀਜੈ ਗੜ੍ਹ ਬੰਕਾ ਭਾਈ, ਦੋਇ ਵਰ ਕੋਟ ਔਰ ਤੇਵਰ ਖਾਈ, ਇਹ ਗੁਰੂ ਤੋਂ ਪੁੱਛਦੇ ਵੀ ਇਹ ਕੀ ਹੈ ਕਬੀਰ ਨੇ ਲਿਖਿਆ। ਕਿਉਂ ਨਾ ਪੁੱਛਿਆ ਜੇ ਗੁਰੂ ਹੈ? ਜਾਂ ਫਿਰ ਚਾਹੁੰਦੇ ਨਹੀਂ, ਜਾਂ ਖੁਦ ਚਾਹੁੰਦੇ ਨਹੀਂ ਆ ਵੀ ਇਹ ਤਾਂ ਪੁੱਛਣੀ ਨਹੀਂ ਗੱਲ, ਇਹ ਤਾਂ ਗੱਲ ਜ਼ਾਹਰ ਨਹੀਂ ਕਰਨੀ। ਫਿਰ ਤਾਂ ਖਿਲਾਫ ਵਾਲਿਆਂ ਨਾਲ ਖੜੇ ਹੋ ਤੁਸੀਂ। ਕੋਈ ਵੀ ਬਹਾਨਾ ਨਹੀਂ ਚੱਲਣਾ ਕਿਸੇ ਦਾ। ਸਭ ਦਾ ਅੰਦਰ ਕੀ ਹੈ, ਸਭ ਜ਼ਾਹਰ ਹੈ। ਜੋ ਜੋ ਕਰਮ ਕੀਤੇ ਨੇ ਸਭ ਦਾ ਪਤਾ, ਜੋ ਸੋਚ ਰਿਹਾ ਸਭ ਦਾ ਪਤਾ ਹੈ। ਸਾਰੇ ਨੰਗੇ ਐਕਸਪੋਜ਼ ਹੋ ਜਾਣੇ ਨੇ। ਕੋਈ ਦੱਸੇ, ਕੋਈ ਬੋਲੇ, ਆਹ ਗੱਲ ਲਿਖੀ ਸੀ, ਕਿਉਂ ਨਹੀਂ ਪੁੱਛੀ ਤੁਸੀਂ? ਜਾਂ ਕਹੋ ਸਾਡੇ ਸਮਝ ਨਹੀਂ ਆਈ। ਫਿਰ ਤੁਸੀਂ ਕਿਹੜੀ ਗੱਲ ਤੇ ਕਹਿੰਦੇ ਅਸੀਂ ਸੰਤ ਹਾਂ? ਕਿਹੜੀ ਗੱਲ ਤੇ ਕਹਿੰਦੇ ਅਸੀਂ ਖਾਲਸਾ? ਖਾਲਸਾ ਤਾਂ ਉਹ ਹੈ ਪ੍ਰੇਮ ਭਗਤ ਜਿਨ ਜਾਣੀ। ਤੁਸੀਂ ਕਿਵੇਂ ਕਿਹਾ ਸੀ ਖਾਲਸਾ? ਉਹਦਾ ਜਵਾਬ ਦਿਓ। ਤਾਂ ਖਾਲਸਾ ਤੁਹਾਡੇ ਵਰਗਾ ਸੀ, ਇਹਦਾ ਮਤਲਬ ਖੋਟਾ। ਜੇ ਖੋਟਾ ਖਾਲਸਾ ਸੀ ਤਾਂ ਖਾਲਸਾ ਦਾ ਗੁਰੂ ਆਪ ਕਹਿੰਦਾ, ਖਾਲਸਾ ਮੈਂ ਪਹਿਲਾਂ ਮੇਰਾ ਰੂਪ ਹੈ ਖਾਲਸਾ, ਮੇਰਾ ਹੀ ਖਾਸ ਰੂਪ ਖਾਲਸਾ, ਤੇ ਉਹ ਵੀ ਖੋਟਾ ਹੀ ਸੀ ਗੁਰੂ। ਜੇ ਹੁਣ ਵਾਲਾ ਖਾਲਸਾ ਨਾਲ ਮਿਲਾਈਏ ਗੁਰੂ ਨੂੰ ਤੇ ਖੋਟਾ ਹੀ ਹੈ ਫਿਰ। ਖਰਾ ਕਿਵੇਂ? ਜੇ ਉਹ ਖਰਾ ਫਿਰ ਤੁਸੀਂ ਖਾਲਸਾ ਨਹੀਂ। ਜੇ ਤੁਸੀਂ ਖਾਲਸਾ ਹੋ ਤਾਂ ਉਹ ਖੋਟਾ, ਤਾਂ ਹੀ ਕਹੋਗੇ ਜਿੰਨੀ ਖੋਟ ਤੁਹਾਡੇ ਚ ਵੀ ਹੈ। ਇਹ ਗੁਰੂ ਦੀ ਨਿੰਦਿਆ ਹੋ ਰਹੀ ਹੈ ਹੁਣ, ਨਿੰਦਿਆ ਕਰਵਾ ਰਹੇ ਨੇ। ਨਿੰਦਿਆ ਨਹੀਂ ਗੁਰੂ ਦੀ, ਦੂਏ ਧਰਮ ਵਾਲਾ ਤਾਂ ਕਰੂਏ। ਮੇਰਾ ਧਰਮ ਹੋਰ ਹੈ, ਮੈਂ ਕਹੂੰ ਵੀ ਜੇ ਤੁਸੀਂ ਖਾਲਸਾ ਹੋ, ਭਾਈ ਤੁਹਾਡੇ ਬਾਰੇ ਤੁਹਾਡਾ ਗੁਰੂ ਸੀ। ਫਿਰ ਜਦ ਤੁਸੀਂ ਨਾਨਕ ਕਹਿੰਦਾ ਹੈ ਆਪਣੇ ਆਪ ਨੂੰ ਗੁਰੂ ਅਮਰਦਾਸ, ਤਾਂ ਨਾਨਕ ਦੇ ਬਰਾਬਰ ਦੀ ਬਾਣੀ ਲਿਖੀ ਹੈ ਉਹਨੇ, ਨਾਨਕ ਦੇ ਬਰਾਬਰ ਦਾ ਗਿਆਨ ਹੈ, ਨਾਨਕ ਦੇ ਬਰਾਬਰ ਦੀ ਡਿਊਟੀ ਕੀਤੀ ਹੈ, ਨਾਨਕ ਦੇ ਬਰਾਬਰ ਦਾ ਪੰਥ ਚਲਾਇਆ, ਗਾਹਾਂ ਦੀਵੇ ਨਾਲ ਦੀਵਾ ਲਾ ਕੇ ਦਿਖਾਇਆ। ਅਮਰਦਾਸ ਰਾਮਦਾਸ ਨੇ ਕੰਮ ਵੀ ਕਰਕੇ ਦਿਖਾਇਆ ਨਾ, ਤਾਂ ਹੀ ਨਾਨਕ ਹੈ। ਤੁਸੀਂ ਖਾਲਸਾ ਕਹੋ, ਉਹਨੂੰ ਕਰਕੇ ਦਿਖਾਓ ਉਹ ਕੰਮ ਜਿਹੜਾ ਉਹਨੇ ਕੀਤਾ।
ਨਹੀਂ, ਤੁਸੀਂ ਖਾਲਸਾ ਕਿਵੇਂ ਕਹਾ ਲਓਗੇ? ਆਪਾਂ ਪਰੇ 'ਚ ਗੱਲ ਕਰ ਰਹੇ ਹਾਂ, ਆਦਮੀਆਂ ਦੇ ਵਿੱਚ ਗੱਲ ਜਾਇਜ਼ ਨਹੀਂ ਕਰ ਰਿਹਾ ਮੈਂ? ਫਿਰ ਜਵਾਬ ਦੇਣਾ ਨਹੀਂ ਪਊ ਉਹਨਾਂ ਨੂੰ? ਕਿਉਂ ਖਾਲਸਾ ਕਹਾਉਂਦੇ ਆ? ਦੂਈ ਪਬਲਿਕ ਨਹੀਂ ਕਹਾਉਂਦੀ। ਤੂੰ ਦਾ ਤੇਰੇ 'ਚ ਕੀ ਗੁਣ ਆ, ਤੂੰ ਕਹਾਉਣਾ? ਅਸੀਂ ਕਹਿੰਦੇ ਨਿੰਦਿਆ ਹੁੰਦੀ ਹੈ ਦਸਮ ਪਾਤਸ਼ਾਹ ਦੀ, ਤੂੰ ਨਿੰਦਿਆ ਕਰਾ ਰਿਹਾ, ਤੂੰ ਉਹਦੇ ਬਰਾਬਰ ਹੈ, ਦਸਮ ਪਾਤਸ਼ਾਹ ਦੇ ਬਰਾਬਰ ਹੋਣਾ ਚਾਹੁੰਦਾ? ਬਰਾਬਰ ਹੋਇਆ ਖਾਲਸਾ। ਖਾਲਸਾ ਮੇਰੇ ਸਤਿਗੁਰ ਪੂਰਾ। ਉਹ ਕਹਿੰਦਾ ਮੇਰਾ ਵੀ ਸਤਿਗੁਰ ਪੂਰਾ ਖਾਲਸਾ। ਤਾਂ ਗੁਰੂ ਗੋਬਿੰਦ ਸਿੰਘ ਦਾ ਸਤਿਗੁਰ ਬਣਨਾ ਚਾਹੁੰਦੇ ਤੁਸੀਂ, ਹੈਂ? ਫਿਰ ਕੀ ਜਵਾਬ ਦੇਣਗੇ? ਮੂੰਹ ਅੱਡ ਕੇ ਖਾਲਸੇ ਖਾਲਸੇ, ਪਤਾ ਨਹੀਂ ਕੀ ਆਪਣੇ ਆਪ ਨੂੰ ਸਮਝਦੇ ਨੇ। ਤੇ ਆਪਣੀ ਸ਼ਕਲ ਤਾਂ ਦੇਖ ਲਓ, ਅੰਦਰ ਤਾਂ ਝਾਕ ਲਓ ਆਪਣੇ ਕੀ ਹੈ। ਉਹ ਤੁਸੀਂ ਕਿੱਥੇ ਹੋ? ਉਹਨੇ ਸਰਬੰਸ ਵਾਰਤਾ, ਤੁਸੀਂ ਕੀ ਵਾਰਤਾ? ਤੁਸੀਂ ਠੱਗੋ ਬਾਹਰੋਂ ਸਰਬੰਸ। ਚੱਲ ਜੋ ਉਹਨੇ ਕੀਤਾ ਕਰਕੇ ਦਿਖਾਓ, ਫਿਰ ਕਹਾ ਲਿਓ, ਅਸੀਂ ਕਹਿ ਦਾਂਗੇ ਸਾਰੀ। ਕਰਕੇ ਤਾਂ ਦਿਖਾਓ ਪਹਿਲਾਂ ਹੀ। ਖਾਲਸੇ ਮੈਂ ਉਹ ਕਰੂੰ ਨਿਵਾਸ। ਕਹਿੰਦਾ ਜੇ ਖਾਲਸਾ ਉਹ ਨਿਵਾਸ ਮੈਂ ਕਰੂੰ, ਮੈਂ ਆਪੇ ਬੋਲੂੰ ਉੱਥੋਂ। ਜੋ ਮੈਂ ਲਿਖ ਕੇ ਗਿਆ ਨਾ 10 ਗੁਣਾ 'ਚ ਮੈਂ ਬੋਲੂੰ, ਮੈਂ ਦੱਸੂ ਆ ਕੇ ਕੀ ਹੈ। ਨਿਵਾਸ ਇਹੀ ਹੁੰਦਾ, ਹੋਰ ਨਿਵਾਸ ਕੀ ਹੁੰਦਾ? ਜਿੰਨਾ ਚਿਰ ਨਿਵਾਸ ਨਹੀਂ ਕਰੂਗਾ, ਓਨਾ ਚਿਰ ਕਿਵੇਂ ਬੋਲੂਗਾ? ਆਪ ਬੋਲੂਗਾ ਉਹ। ਆਪ ਉਪਦੇਸੇ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ। ਸਾਰਿਆਂ ਦੇ ਸਾਥ ਰਚੂਗਾ, ਸਮਰੱਥ ਹੈ ਉਹ। ਭਾਈ ਗੁਰੂ ਸਮਰੱਥ ਹੈ, ਅਸੀਂ ਤਾਂ ਸਮਰੱਥ ਹੈ ਨਹੀਂ, ਉਹ ਤਾਂ ਸਮਰੱਥ ਹੈ ਨਾ, ਉਹ ਤਾਂ ਕਰ ਸਕਦਾ ਕੰਮ। ਨਾਨਕ ਨਹੀਂ ਬੁਲਾਇਆ ਬੋਲਦਾ, ਗੁਰੂ ਨਾਨਕ ਵੀ ਬੁਲਾਇਆ ਬੋਲਦਾ, ਕਬੀਰ ਵੀ ਬੁਲਾਇਆ ਬੋਲਦਾ, ਦਸਮ ਪਾਤਸ਼ਾਹ ਵੀ ਕਹਿੰਦੇ ਬੁਲਾਇਆ ਬੋਲਦੇ। ਤੋਹੇ ਬਖਾਨਿਓ, ਮੈਂ ਨਾ ਕਹੋ ਸਭ ਤੋਹੇ ਬਖਾਨਿਓ। ਉਹੀ ਗੱਲ ਹੈ ਫਿਰ। ਮੈਂ ਨਹੀਂ ਕਹਿੰਦਾ ਕਿ ਕੁਝ ਵੀ, ਸਭ ਤੋਹੇ ਬਖਾਨਿਓ, ਤੈਂ ਬਖਾਨ ਕੀਤਾ, ਕੁਝ ਵੀ ਖਾਲਸਾ ਹੀ ਬੋਲਿਆ। ਚੀਜ਼ ਬੋਲਦਾ ਉਹੀ ਬੋਲਦਾ, ਜਦ ਬੋਲਦਾ।